ਦਿਨ ਕਦੀ ਪਾਣੀ ਡਾਲੋ ਤੇ ਕਦੀ ਪੱਠੇ ਪਾਲੋ, ਔਖਾ ਹੀ ਹੋਇਆ ਪਿਆ।
ਹਾਂ, ਹੋ ਗਿਆ ਸਾਫ਼?
ਆਹੋ, ਕਰਤਾ।
ਅੱਛਾ, ਤੇ ਉਹ ਤੂੰ ਡਿਆ ਸੀ ਕਮੇਟੀ ਦੀ ਗੱਲ ਕਰਨ?
ਆਹੋ।
ਤੇ ਉਹ ਭਾਬੀ ਤੇਰੀ ਮੰਨ ਗਈ ਆ।
ਅੱਛਾ।
ਮਨਾ ਲਿਆ ਮੈਂ ਉਹਨੂੰ।
ਚੱਲ ਠੀਕ ਹੈ।
ਤੇ ਆਂਦੀ ਵੀ ਜੋ ਮੇਰੇ ਕੋਲ 200-250 ਰੁਪਈਆ ਹੋਊਗਾ ਲੈ ਲਿਆ ਕਰਿਓ।
ਹੂੰ।
ਤੇ ਕੋਈ ਨਹੀਂ, ਆਂਦੀ ਚੱਲ ਪਾ ਲਓ ਫਿਰ।
ਭਾ, 2 ਲੱਖ ਦੀ ਕਮੇਟੀ ਆ।
ਹਾਂ।
ਤੇ 200-250 ਨਾਲ ਕਿੱਦਾਂ ਸਰਨਾ? 10,000 ਰੁਪਈਆ ਮਹੀਨੇ ਦਾ ਜਾਣਾ ਪਹਿਲੀ ਵਾਰ।
ਤੇ ਕੋਈ ਨਹੀਂ, 10 ਜਾਣਾ ਵਾ, ਆਪਾਂ ਦੁੱਧ ਦੱਧ ਦਾ ਵੀ ਕੰਮ ਕਰਦੇ ਆ, ਦੁੱਧ ਦਾ ਕੁਛ ਪਾ ਲਿਆ ਕਰਾਂਗੇ ਤੇ ਮੁੜ ਕੇ ਆ ਫਸਲ ਆ ਜਾਣੀ ਆ। ਕੋਈ ਨਹੀਂ, ਇਹ ਆ ਵੀ ਨਾਲੇ ਪੈਸੇ ਜਿਹੜੇ ਬਾਹਰੋਂ ਰਲ ਜਾਣੇ ਆ ਨਾ, ਉਹਦੇ ਨਾਲ ਦੀ ਰੀਸ ਕੋਈ ਨਹੀਂ ਗੀ।
ਇਹਦੇ ਲਈ ਮੈਂ ਪਰ ਮੈਂ ਦਿਮਾਗ ਨਾਲ ਸੋਚਿਆ ਬੜਾ ਹੀ।
ਹਾਂ।
ਅਸੀਂ ਤੰਗ ਹੋ ਜਾਣਾ ਈ। ਮਹੀਨੇ ਦਾ 10,000 ਰੁਪਈਆ ਕਿੱਥੋਂ ਕੱਢਿਆ ਕਰਨਾ ਈ?
ਤੇ ਕੋਈ ਨਹੀਂ, ਕੋ ਤੂੰ ਪਾਉਣੇ ਕੋ ਮੈਂ ਪਾਉਣੇ ਆ, ਉਹ ਹੋ ਜਾ ਕਰਨੇ, ਕੋਈ ਗੱਲ ਨਹੀਂ, ਸਲਾਈ ਵਾਧੂ ਉਹਨੂੰ ਆਉਂਦੀ ਆ, ਗੱਲ ਹੀ ਕੋਈ ਨਹੀਂ।
ਉਹ ਨਹੀਂ, ਇਹ ਵੀ ਨਾ ਨਹੀਂ ਸਰਨਾ ਕੰਮ, ਔਖਾ ਹੋਣਾ ਈ।
ਔਖਾ ਹੋ ਜਾਣਾ।
ਤੇ ਮਹੀਨੇ ਦਾ 10,000 ਰੁਪਈਆ ਕਿੱਥੋਂ ਕੱਢਿਆ ਕਰਨਾ ਵਾ ਹੁਣ? ਮੈਂ ਤਾਂ ਸੋਚ ਸੋਚ ਕੇ ਬੜਾ ਕਹਿੰਦਾ, ਮੈਂ ਤਾਂ ਅੱਗੇ ਕਹਿਣ ਡਿਆ ਵੀ ਹੈਗੀ ਤੇ ਕਮੇਟੀ ਚੰਗੀ, ਪਰ ਅਸੀਂ ਤੰਗ ਹੋ ਜਾਣਾ ਈ।
ਲੈ, ਉਹ ਮਹਾਂ ਕਿਤੇ ਉਹਨੂੰ ਮੈਂ ਮਨਾਇਆ ਵਾਂ, ਉਹ ਆਖਣ ਡਈ ਚੱਲ ਗੱਲ ਹੀ ਕੋਈ ਨਹੀਂ। ਮੈਂ ਤੇ ਆਪਣਾ ਮੇਰੇ ਮਨ ਦੇ ਵਿੱਚ ਹੈ ਇਹ ਹੀ ਵੀ ਉਹਨੇ ਦਵਿੰਦਰ ਨੇ ਮੰਨਣਾ ਹੀ ਨਹੀਂ, ਉਹਨੇ ਕਹਿਣਾ ਮੈਂ ਤੁਹਾਨੂੰ ਕਿੱਥੋਂ ਦਵਾਂ। ਤੇ ਚਲੋ ਉਹਦੇ ਮੰਨ ਗਈ ਉਸੇ ਵੇਲੇ ਹੀ।
ਚਲੋ ਮੰਨ ਤੇ ਗਈ ਆਪ, 200-250 ਮਹੀਨਾ ਕਿੱਥੇ 10,000 ਤੇ ਕਿੱਥੇ 200-250, ਕਿੱਦਾਂ ਗੱਲ ਬਣਨੀ ਆ? ਫਿਰ ਤੰਗ ਹੋਵਾਂਗੇ ਆਪਾਂ।
ਹੂੰ।
ਤੇ ਰਹਿਣ ਦੀਏ ਉਦਾਂ ਹੀ ਚੰਗੀ।
ਚਲ ਵੇਖ ਲੈ, ਤੇਰੀ ਮਰਜ਼ੀ, ਮੈਂ ਤੇ ਅਸੀਂ ਤੇ ਤਿਆਰ ਬੈਠੇ ਆ ਸਗੋਂ, ਗੱਲ ਹੀ ਕੋਈ ਨਹੀਂ।
ਆਹੋ, ਨਹੀਂ ਕੀ ਲੈਣਾ।
ਹੈਂ?
ਨਾਲੇ ਉਹ ਮੈਨੂੰ ਮਿਲਿਆ ਸੀ ਉਹ ਕੰਤਾ।
ਅੱਛਾ।
ਉਹ ਕਹਿੰਦਾ ਇਹ ਕਹਿੰਦਾ ਮੁੜ ਕੇ ਕਮੇਟੀਆਂ ਮਾਰ ਵੀ ਲੈਂਦੇ ਹੁੰਦੇ ਜੀ ਲੋਕੀ ਕਹਿੰਦਾ। ਤੇ ਇਹ
ਨਹੀਂ, ਮਾਰ ਕੇ ਉਹਨਾਂ ਨੇ ਕਿੱਥੇ ਜਾਣਾ, ਮਰਨਾ ਵਾ।
ਨਹੀਂ ਨਹੀਂ ਨਹੀਂ, ਕਹਿੰਦਾ ਇਹ ਮੁੜ ਕੇ ਇਹ ਨਹੀਂ ਦਿੰਦੇ ਹੁੰਦੇ, ਪੈਸੇ ਇਕੱਠੇ ਕਰਕੇ ਭੱਜ ਭੁੱਜ ਜਾਂਦੇ ਹੁੰਦੇ, ਤੇ ਨਾ ਕਹਿੰਦਾ ਇਹਦਾ ਕੇਸ ਕੂਸ ਲਾ ਦਿੰਦਾ ਸੀ ਕੋਈ।
ਨਾ ਬੰਦਾ ਐਫੀਡੇਵਿਟ ਜਿਹਾ ਲਿਖਾਵੇਗੇ।
ਉਹ ਨਹੀਂ ਕੇਸ ਕਮੇਟੀ ਦੇ ਐਫੀਡੇਵਿਟ ਥੋੜੀ ਲਿਖਦੇ ਆ।
ਹੂੰ।
ਇਹ ਠੱਗੀ ਹੁੰਦੀ।
ਹੂੰ।
ਆਹੋ।
ਲੈ, ਮੈਂ ਤਾਂ ਸਗੋਂ ਤਿਆਰ ਬੈਠਾ, ਮੈਂ ਕਿਹਾ ਚੱਲ ਚੰਗਾ ਹੋਇਆ ਵਾ ਵੀ ਇਹ ਆ ਵੀ ਥੋੜੇ ਪੈਸੇ ਨਾਲ ਰਲ ਜਾਣਗੇ ਤੇ ਹੋਰ ਕੋਈ ਕੰਮ ਕਰਾਂਗੇ।
ਉਹ ਨਹੀਂ ਕੋਈ ਨਹੀਂ, ਝੋਨਾ ਆ ਗਿਆ, ਝੋਨਾ ਵੇਚ ਕੇ ਫੇਰ ਕਰ ਲਾਂਗੇ।
ਅੱਛਾ ਅੱਛਾ।
ਆਹੋ, ਚੱਲ ਮੈਂ ਕਰ ਲਾਂ ਮੂੰਹ ਹੱਥ ਧੋ ਲਾਂ ਫਿਰ।
ਲੈ, ਆਪੇ ਹੀ ਸੁਨੇਹਾ ਲੈ ਕੇ ਆਇਆ, ਆਪੇ ਹੀ ਮੈਨੂੰ ਆਂਦਾ ਆਖੇ ਕਮੇਟੀ ਪਾਈਏ, ਆਪੇ ਹੀ ਹੁਣ ਨਾ ਕਰੀ ਜਾਂਦਾ, ਆਖੇ ਅਸੀਂ ਪਾ ਜਾਣਾ ਹੀ ਓ। ਹੈਂ, ਇਹ ਗੱਲ 'ਚ ਰਾਜ ਆ ਕੋਈ, ਇਹ ਗੱਲ ਕੋਈ ਜ਼ਰੂਰ ਰਾਜ ਆ ਇਹਦੇ ਵਿੱਚ ਗੱਲ 'ਚ। ਇਹ ਕੱਲ ਮੈਨੂੰ ਆਖਣ ਡਿਆ ਪਿਆ ਐਂ ਕਰ ਲਈਏ ਜੀ ਕਰ ਲਈਏ, ਤਾਂ ਹੈ ਉਸੇ ਵੇਲੇ ਇਹ ਭੌਂ ਗਿਆ ਵਾ। ਕੀ ਪਤਾ ਲੱਗਦਾ ਇਹੋ ਜਿਹੇ ਬੰਦਿਆਂ ਦਾ।
ਪਤਾ ਕਿੱਥੇ ਗਈਆਂ ਦੋਵੇਂ ਜਾਣੀਆਂ? ਘਰ ਵਿੱਚ ਸੁੱਖ ਸ਼ਾਂਤੀ ਆ। ਅੱਜ ਤੇ ਕਰਮਾਂ ਵਾਲਾ ਦਿਨ ਚੜਿਆ ਵਾ। ਜਿਹੜੀਆਂ ਕੋਈ ਇਸ ਤਰ੍ਹਾਂ ਮੈਨੂੰ ਕਿਤੇ ਦਿਸਣ ਨਹੀਂ ਡਈਆਂ, ਪਤਾ ਨਹੀਂ ਇਕੱਠੀਆਂ ਹੀ ਦੋਵੇਂ ਜਣੀਆਂ ਕੀ ਕਰਦੀਆਂ ਵਾਂ। ਚਲੋ ਮਹਾਰਾਜ ਇਸ ਤਰ੍ਹਾਂ ਠੰਡ ਠੰਡਿਆਲਾ ਰੱਖੇ।
ਬੈਠੇ ਵੀ ਜੀ?
ਹਾਂ, ਆ ਜਾ। ਕਿੱਥੋਂ ਆਈਆਂ ਈ? ਮੈਂ ਤਾਂ ਅੱਗੇ ਸੋਚਣ ਡਈ ਵੀ ਦੋਵੇਂ ਦਿਸਣ ਨਹੀਂ ਡਈਆਂ। ਪਤਾ ਨਹੀਂ ਕਿੱਥੇ, ਮੈਂ ਕਿਹਾ ਦੋਵੇਂ ਜਾਣੀਆਂ ਦਿਸਣ ਨਹੀਂ ਡਈਆਂ, ਪਤਾ ਨਹੀਂ ਕਿੱਥੇ ਗਈਆਂ।
ਦੋਵੇਂ ਆਈਆਂ? ਨਹੀਂ ਨਹੀਂ, ਮੈਂ ਤਾਂ ਨਹੀਂ ਗਈ ਉਹਦੇ ਨਾਲ।
ਹਾਂ।
ਮੈਂ ਤਾਂ ਉਦਾਂ ਹੀ ਇੱਥੇ ਬਾਹਰ ਨਿਕਲੀ ਤੇ ਉਹ ਪੈਲੀ ਬੰਨੇ ਖਲੋਤੇ ਸੀਗੇ।
ਅੱਛਾ।
ਤੇ ਆਖਣ ਡੇ ਝੋਨਾ ਵੇਖਣ ਡਿਆ ਵਾਂ ਵੀ ਚੱਲ ਫਸਲ ਪੱਕਣ ਡਈ ਆ।
ਹਾਂ, ਚਲੋ ਸੁੱਖ ਸੁਖਾਂ ਦੀ ਆਵੇ।
ਸੁੱਖ ਸੁੱਖਾਂ ਦੀ ਆਵੇ। ਤੇ ਏਦਾਂ ਗੱਲਾਂ ਬਾਤਾਂ ਕਰਕੇ ਮੈਂ ਆ ਗਈ ਤੇ ਮੈਂ ਆਖਣ ਡਈ ਮੇਰਾ ਜੀ ਨਹੀਂ ਲੱਗਣ ਡਿਆ ਵੀ ਚੱਲੀਏ ਪਿੰਡ ਨੂੰ।
ਹਾਂ।
ਤੇ ਪਹਿਲਾਂ ਤਾਂ ਨਾ ਨੁੱਕਰ ਜੀ ਕਰੀ ਜਾਂਦੇ ਸੀ ਤੇ ਫਿਰ ਮੈਂ ਵੀ ਖਿੱਚ ਪਈ ਗਾੜੀ ਵੀ ਦੱਸ ਮੈਂ ਹੁਣ ਇਕੱਲੀ ਕੀ ਕਰਾਂ, ਮੈਂ ਘਰ ਤੋਂ ਦੀ ਵਾਰੀ ਆ ਸਾਰੇ ਤੋਂ ਦੀ। ਤੇ ਆਂਦਾ ਵੀ ਜੇ ਤੇ ਬੀਬੀ ਕਹਿੰਦੀ ਆ ਤੇ ਫਿਰ ਚੱਲ ਜਾਂਦੇ ਦੋਵੇਂ ਜਾਣੇ, ਬੀਬੀ ਨੂੰ ਪੁੱਛ ਲਾ।
ਹਾਂ।
ਹੁਣ ਤੁਸੀਂ ਦੱਸ ਦੋ।
ਇਹ ਤੇ ਗੁਰਸਾਹਿਬ ਕੀ ਆਂਦਾ ਤੈਨੂੰ?
ਉਹ ਆਂਦਾ ਵੀ ਮੈਨੂੰ ਨਹੀਂ ਕੋਈ, ਮੈਂ ਤੇ ਕਹਿੰਦਾ ਨਾ ਜਾ, ਤੇ ਮੈਂ ਫਿਰ ਲੜ ਪਈ ਤੇ ਉਹ ਆਂਦਾ ਫਿਰ ਬੀਬੀ ਨੂੰ ਪੁੱਛ ਲਾ।
ਨਹੀਂ ਧੀਏ, ਬੀਬੀ ਨੂੰ ਕੀ ਪੁੱਛਣਾ ਵਾ? ਹੁਣ ਨਾਲੇ ਉਹ ਹਨੇਰਾ ਹੋਇਆ ਵਾ।
ਆਹੋ, ਰਾਤ ਰਹਿ ਪਾਂਗੇ।
ਰਾਤ ਤੇ ਚਲੋ ਤੁਸੀਂ ਰਹਿ ਪੋਗੇ ਤੇ ਉਹ ਸਵੇਰੇ ਸਕੂਲੇ ਚਲ ਜਾਂਦੀ ਆ। ਤੇ
ਉਹਦਾ ਤਾਂ ਹੁਣ ਬੀਜੀ ਰੋਜ਼ ਦਾ ਹੀ ਕੰਮ ਆ ਤੇ ਦੱਸ ਹੁਣ ਅਸੀਂ ਕਿਤੇ ਘਰੋਂ ਹੀ ਨਹੀਂ ਨਿਕਲਣਾ ਬਾਹਰ।
ਨਹੀਂ, ਜਾਣ ਨੂੰ ਤੁਸੀਂ ਜੀ ਸਦਕੇ ਜਾਓ, ਮੈਂ ਡੱਕਦੀ ਨਹੀਂ ਗੀ ਤੁਹਾਨੂੰ। ਤੇ ਤੁਸੀਂ ਏਦਾਂ ਕਰਿਓ ਵੀ ਜੇ ਤੁਸੀਂ ਜਾਣਾ ਹੀ ਆ ਤੇ ਮਿਸਤਰੀਆਂ ਦਾ ਪਤਾ ਨਹੀਂ ਉਹਨਾਂ ਨੇ ਕਦੋਂ ਆ ਜਾਣਾ, ਤੇ ਮੈਂ ਇਕੱਲੀ ਘਰ ਕੀ ਕਰੂੰਗੀ? ਹੈਂ? ਤੇ ਤੁਹਾਨੂੰ ਸਗੋਂ ਚਾਅ ਚੜ੍ਹਨਾ ਚਾਹੀਦਾ ਵੀ ਤੁਹਾਡੀਆਂ ਘਰ ਦੀਆਂ ਜੀਨਤਾਂ ਬਣ ਡਈਆਂ।
ਜੀਨ ਤਾਂ ਬੀਬੀ ਬਣ ਡਈਆਂ, ਮੈਨੂੰ ਕੱਲੀ ਨੂੰ ਵੀ ਚਾਅ ਤੇ ਚੱਲ ਹੈਗਾ ਹੀ ਹੈਗਾ ਵਾ, ਚਾਅ ਸਾਰਿਆਂ ਨੂੰ ਹੋਣਾ ਚਾਹੀਦਾ ਘਰ ਦੇ ਵਿੱਚ ਕਿ ਜੇ ਜੋਧਾ ਵਾ ਤੇ ਉਹ ਕਿਤੇ ਕਿਸੇ ਕੰਮ ਨੂੰ ਕਦੀ ਮੈਂ ਵੇਖਿਆ ਨਹੀਂ ਕਰਦਾ, ਕਦੀ ਉਧਰੋਂ ਆ ਗਿਆ ਮੋਟਰਸਾਈਕਲ ਤੇ, ਕਦੀ ਉਧਰੋਂ ਆ ਗਿਆ, ਅੰਦਰ ਵੜਦਾ ਵਾ ਤੇ ਬਾਹਰ ਨਿਕਲਦਾ, ਕਦੀ ਵੇਖੀ ਉਹਦੇ ਨਾਲ ਕੋਈ ਕੰਮ ਕਰਦਾ ਵੇਖਿਆ ਉਹਨੂੰ?
ਉਹ ਤਾਂ ਹੁਣ ਉਹਦਾ ਭਰਾਵਾਂ ਭਰਾ ਦਾ ਵੱਡਾ ਭਰਾ ਉਹਨੂੰ ਆਖੇ ਤੇ ਫੇਰ ਹੀ ਆ ਨਾ।
ਕਹਿੰਦਾ ਨਹੀਂ ਨਾ ਉਹ, ਮੈਂ ਹੀ ਚਲੋ ਗੁੱਸਾ ਹੀ ਨਹੀਂ ਕਰਦੇ, ਉਹਨਾਂ ਭਰਾਵਾਂ ਭਰਾਵਾਂ ਦੀ ਬਣੀ ਆ ਚੰਗੀ ਚੱਲ ਵਾ।
ਮੈਂ ਤੇ ਆਪ ਆਖ ਦਿੰਨੀ ਆ ਤੇ ਮੈਂ ਨਹੀਂ ਵੀ ਉਹਨੂੰ ਗੁਰਸਾਹਿਬ ਆਖੇ ਵੀ ਆਹ ਕੰਮ ਤੂੰ ਕਰ ਲਾ, ਆਹ ਮੈਂ ਕਰ ਲੈਣਾ, ਉਹ ਕਰ ਲਾ, ਉਹ ਆਂਦਾ ਹੀ ਨਹੀਂ ਉਹਨੂੰ।
ਤੇ ਮੈਨੂੰ ਗੁਰਸਾਹਿਬ ਕਹਿੰਦਾ ਸੀ ਗੋਪੀ ਨੇ ਕਦੀ ਨਾਂ ਲਿਆ ਵਾਂਢੇ ਜਾਣ ਦਾ? ਮੈਂ ਕਿਹਾ ਦੱਸ ਉਹ ਤਾਂ ਰਹਿੰਦੀ ਵਾਂਢੇ, ਜਿਹੜੀ ਹੁਣ ਰੋਜ਼ ਘਰੋਂ ਸਕੂਟਰੀ ਫੜ ਕੇ ਤੁਰੀ ਰਹਿੰਦੀ, ਸੌ ਗੱਲ ਸੁਣਦੀ, ਸੌ ਕਰਦੀ, ਢਿੱਡ ਦੀ ਭੜਾਸ ਕੱਢਦੀ, ਕਈ ਗੱਲਾਂ ਬਾਤਾਂ। ਚਲੋ ਅਸੀਂ ਹੈ ਤੇ ਨਹੀਂ ਔਖੇ, ਪਰ ਫੇਰ ਵੀ ਬੰਦੇ ਦਾ ਜੀਅ ਤੇ ਕਰਦਾ ਹੀ ਆ ਨਾ ਕਿਤੇ ਘੁੰਮਣ ਫਿਰਨ ਨੂੰ।
ਨਹੀਂ, ਜਾਣ ਨੂੰ ਜੀ ਕਰਦਾ ਵਾ, ਮੈਂ ਇਹ ਨਹੀਂ ਆਂਦੀ ਵੀ ਤੂੰ ਨਾ ਜਾ, ਤੇ ਜੇ ਤੂੰ ਧੀਏ ਮੇਰੀ ਮੰਨੇ ਤੇ 10 ਦਿਨ ਖਲੋ ਜਾ ਤੇ ਚੱਲ ਫੇਰ ਤੁਸੀਂ ਚੱਲ ਜਿਓ।
ਹਾਏ ਬੀਜੀ, ਮੁੜ ਕੇ ਝੋਨੇ ਵੱਢਣ ਡੈ ਪੈਣਾ ਵਾ ਤੇ ਮੈਂ ਦੱਸ ਕੀ ਕਰਾਂ, ਤੁਸੀਂ ਵੀ ਡੈ ਪਏ ਮੈਨੂੰ ਇਦਾਂ ਹੀ ਕਹਿਣ।
ਝੋਨੇ ਤੇ ਝੋਨਿਆਂ ਦਾ ਕਿਹੜਾ ਕੰਮ ਵਾ? 2 ਦਿਨ ਕੰਪੈਨ ਲੱਗੀ ਤੇ ਝੋਨਾ ਮੰਡੀ ਸੁੱਟ ਦਿੱਤਾ, ਤੇ ਫੇਰ ਚਲੋ ਤੁਸੀਂ ਰਾਤ ਵੀ ਰਹਿ ਆਇਓ, ਕੋਈ ਗੱਲ ਨਹੀਂ। ਤੇ ਨਾਲੇ ਮਿਸਤਰੀਆਂ ਦਾ ਹੁਣ ਕੀ ਪਤਾ ਉਹਨਾਂ ਨੇ ਸਵੇਰੇ ਹੀ ਨਹੀਂ ਆ ਜਾਣਾ।
ਆਹੋ, ਇਹ ਤਾਂ ਗੱਲ ਹੈ ਹੀ ਆ।
ਹੈਂ?
ਹੈ ਹੀ ਆ, ਮੁੜ ਕੇ ਉਹ ਵੀ ਕਹਿੰਦੇ ਕਿ ਬਾਹਰ ਗੱਲਾਂ ਕਰਦੇ ਆ ਵੀ ਮਿਸਤਰੀ ਵੀ ਜਾ ਜਾ ਕੇ ਵੀ ਰੋਟੀ ਨਹੀਂ ਟਾਈਮ ਨਾਲ ਮਿਲਦੀ, ਚਾਹ ਨਹੀਂ ਮਿਲਦੀ।
ਰੋਟੀ ਨਹੀਂ ਮਿਲਦੀ, ਚਾਹ ਨਹੀਂ ਮਿਲਦੀ। ਇਹਨਾਂ ਨੇ ਪੁੱਤ ਘਰ ਜਾਣਾ ਹੁੰਦਾ ਵਾ ਕਦੀ ਕਿਸੇ ਦੇ ਤੇ ਕਦੀ ਕਿਸੇ ਦੇ, ਤੇ ਰੋਟੀ ਪਾਣੀ ਤੋਂ ਹੀ ਘਰਾਂ ਦੀਆਂ ਗੱਲਾਂ ਨਿਕਲਦੀਆਂ।
ਚਲੋ ਫਿਰ ਰਹਿਣ ਦਿੰਨੀ ਆ, ਜਿੱਦਾਂ ਤੁਸੀਂ ਕਹਿੰਦੇ ਉਦਾਂ ਕਰ ਲੈਂਦੇ ਆ।
ਚੱਲ ਜੀ ਤੂੰ ਚਲੋ, ਜੇ ਵਿੱਚ ਟਾਈਮ ਲੱਗੂਗਾ ਤਾਂ ਤੁਸੀਂ ਸਾਰ ਦਿਹਾੜੀ ਜਾਇਓ ਤੇ ਸਾਰ ਦਿਹਾੜੀ ਹੋ ਕੇ ਆ ਜਿਓ।
ਚਲੋ ਕੋਈ ਨਹੀਂ, ਇਦਾਂ ਹੀ ਕਰ ਲੈਂਦੇ ਆ।
ਆਹੋ, ਤੇ ਮੰਨੀ ਦਾ ਹੁੰਦਾ ਵਾ ਕਿਸੇ ਦੀ ਸਿਆਣੇ ਦੀ।
ਟਰੈਕਟਰ ਦਾ ਤੇਲ ਚੋਣ ਡਿਆ ਪਿਆ ਆ, ਪੀਟੀਓ ਦਾ ਜਬ ਚੋਂਦਾ ਸੀਲ ਪੈਣ ਵਾਲੀ।
ਕੀ ਕਰਨ ਦਾ?
ਉਹ ਆ ਤੇਲ ਜਿਹਾ ਚੋਣ ਡਿਆ ਪਿਆ ਟਰੈਕਟਰ ਦਾ, ਤੁਪਕਾ ਜਿਹਾ ਡਿੱਗਾ ਥੱਲੇ।
ਮਕੈਨਿਕ ਨੂੰ ਵਿਖਾ ਲੈਣਾ ਸਾਰਾ ਇਹਨਾਂ ਚ ਹੋ ਜਾਏ ਨਾ ਤੇਲ।
ਨਹੀਂ ਨਹੀਂ ਵਿਖਾਉਂਦੇ ਆ ਸਵੇਰੇ ਤੇ ਫਿਰ ਮੇਰੇ ਨੁਕਸਾਨ ਹੋ, ਸੀਲ ਸੂਲ ਪਾੜ ਗਈ ਜਾਪਦੀ।
ਅੱਛਾ, ਮੈਂ ਆਈ ਤੁਹਾਡੇ ਵੱਲ ਵੀ ਮੈਨੂੰ ਛੁੱਟੀ ਆ ਸਵੇਰੇ ਤੇ ਮੈਂ ਪਿੰਡ ਨਾ ਜਾਵਾਂ।
ਇਹ ਛੁੱਟੀ ਤੇ ਹੈਗੀ ਆ ਹੁਣ, ਅਜੇ ਪਿਛਲੇ ਹਫ਼ਤੇ ਮਹੀਨੇ ਤੋਂ ਹੋ ਗਿਆ ਆਈ ਆ ਤੂੰ ਪੇਕਿਆਂ ਤੋਂ ਹੈਂ। ਹੁਣ ਜਦੋਂ ਛੁੱਟੀ ਹੁੰਦੀ ਉਦੋਂ ਪੇਕੇ ਜਾਣਾ ਹੁੰਦਾ ਵਾ।
ਨਹੀਂ, ਹੁਣ ਮੇਰਾ ਮਨ ਜਿਹਾ ਉਧਰਿਆ ਸੀ, ਉਦਾਂ ਗੁਰਵਰ ਵੀ ਕਹਿਣ ਦਿਆ ਸੀਗਾ ਕਿ ਮੰਮਾ ਮਾਮੂ ਪਿੰਡ ਚੱਲੀਏ।
ਹੁਣ ਨਿਆਣੇ ਨੇ ਤਾਂ ਕਹਿਣਾ ਹੁੰਦਾ ਵਾ ਵੀ ਸਿਆਣੀ ਬਣ, ਕੱਲ ਨੂੰ ਛੁੱਟੀ ਆ ਨਾ, ਕਿਤੇ ਮਗਰੋਂ ਕੰਮ ਧੰਦਾ ਕਰਵਾ ਉਹਨਾਂ ਨਾਲ, ਚੁੱਲ੍ਹੇ ਚੌਂਕੇ ਚ ਵੜ।
ਹਾਏ, ਅੱਗੇ ਕਿਹੜਾ ਮੈਂ ਕੰਮ ਨਹੀਂ ਕਰਦੀ।
ਤੇ ਕਰਾਉਂਦੀ ਤਾਂ ਹੈਗੀ ਆ, ਪਰ ਅਗਲੇ ਨੂੰ ਲੱਗਦਾ ਵੀ ਇਹ ਸਵੇਰੇ ਤਿਆਰ ਹੋ ਕੇ ਚੱਲ ਜਾਂਦੀ ਆ ਤੇ ਮੁੜ ਕੇ ਆ ਕੇ ਤੇ ਚੱਲ ਅੰਦਰ।
ਪਰ ਨਹੀਂ, ਪਰ ਮੈਨੂੰ ਹੁਣ ਚਾਹੇ ਮੇਰਾ ਦਿਲ ਕਰਦਾ ਵੀ ਛੁੱਟੀ ਕਰਾਂ ਤੇ ਮੈਂ ਜਾਵਾਂ।
ਹੁਣ ਮਿਸਤਰੀ ਲੱਗ ਜਾਣੇ ਆ ਹੁਣ ਤੇ ਨਾਲੇ ਵੇਖ ਲਓ ਤੇ ਘਰ ਵੀ ਕੋਈ ਸੌਦਾ ਪੱਤਾ ਲਿਆਉਣ ਵਾਲਾ, ਉਹ ਦੱਸ ਦੋ ਸੌਦਾ ਪੱਤਾ ਲਿਆ ਦਿਓ ਤੁਹਾਨੂੰ।
ਫਿਰ ਤੁਸੀਂ ਨਹੀਂ, ਸੌਦਾ ਪੱਤਾ ਤੇ ਆ ਹੀ ਜਾਣਾ ਵਾ, ਉਹ ਤੇ ਮੰਮੀ ਨੇ ਦੱਸ ਦੇਣਾ ਹੁੰਦਾ ਵੀ ਆਹ ਚੀਜ਼ ਮੁੱਕੀ ਆ ਤੇ ਲਿਆ ਦੋ। ਮੰਮੀ ਨੂੰ ਦੱਸੀ ਜਾਈਦਾ ਨਾਲ ਨਾਲ ਵੀ ਆਹ ਚੀਜ਼ ਮੁੱਕ ਗਈ ਹੈ।
ਤੇ ਸਾਰਾ ਹੁਣ ਜਿਹੜਾ ਹੈਗਾ ਵਾ ਮੰਮੀ ਤੇ ਛੁੱਟਿਆ ਵਾ ਸਾਰਾ ਤੁਸੀਂ।
ਜੇ ਮਿਸਤਰੀ ਲੱਗਣੇ ਆ, ਮੰਮੀ ਵੀ ਘਰ ਆ ਤੇ ਦੀਦੀ ਵੀ ਘਰ ਆ, ਜੇ ਮੈਂ ਨਾ ਵੀ ਹੋਊਂਗੀ ਤੇ ਕੀ ਫਰਕ ਪੈ ਚੱਲਿਆ ਇੱਕ ਦਿਨ।
ਤੇ ਜਦੋਂ ਛੁੱਟੀ ਆ ਜ਼ਰੂਰ ਜਾਣਾ ਹੁੰਦਾ ਵਾ, ਘਰੇ ਵੀ ਕਈ ਕੰਮ ਹੁੰਦੇ ਆ।
ਤੇ ਮੈਂ ਜਦੋਂ ਜਾਣਾ ਛੁੱਟੀ ਵਾਲੇ ਦਿਨ ਹੀ ਜਾਣਾ। ਹੁਣ ਐਤਵਾਰ ਜਦੋਂ ਇੱਕ ਦਿਨ ਇੱਕ ਛੁੱਟੀ ਆਉਂਦੀ ਫੇਰ ਤੇ ਮੈਂ ਜਾਂਦੀ ਨਹੀਂ ਆ ਨਾ।
ਪਰ ਨਹੀਂ ਰਹਿਣ ਦੇ ਸੱਜ ਨਾ ਜਾ, ਮਿਸ ਕਰ ਤੂੰ ਯਾਰ।
ਤੁਸੀਂ ਵੀ ਨਾ ਹੱਦ ਹੀ ਕਰਦੇ ਆ।
ਇਹ ਚ ਹੱਦ ਜਿਹੜੀ ਗੱਲ ਆ।
ਆਹ ਤੇ ਫਿਰ ਮੈਂ ਨੂੰ ਛੁੱਟੀ ਆਈ, ਫਿਰ ਮੈਂ ਕਦੋਂ ਛੁੱਟੀ ਉਡੀਕਦੀ ਰਹਿਣਾ ਤੇ ਫੇਰ ਕਿਤੇ ਮੇਰੇ ਤੋਂ ਜਾਇਆ ਜਾਣਾ ਵਾ। ਮੈਂ ਕਿਹੜਾ ਘਰ ਆ ਵੀ ਜਦੋਂ ਮੇਰਾ ਦਿਲ ਕੀਤਾ ਤੇ ਮੈਂ ਚਲੇਗੀ। ਮੈਂ ਛੁੱਟੀ ਉਡੀਕਣੀ ਫੇਰ ਹੀ ਮੈਂ ਜਾਣਾ।
ਹੁਣ ਘਰਾਂ ਦੇ ਵੀ ਕੰਮ ਕਰਨੇ ਕਿ ਨਹੀਂ, ਕਈ ਕੰਮ ਆ ਇੱਥੇ ਹੁਣ।
ਚਲੋ ਵੇਖ ਲਓ ਫਿਰ ਕਿੱਦਾਂ ਕਰਨੀ, ਫਿਰ ਮੁੰਡੇ ਨੇ ਵੀ ਕਹਿਣਾ ਵਾ।
ਮੁੰਡੇ ਨੇ ਬਹੁਤ ਕੜਾ, ਮੁੰਡੇ ਨੂੰ ਸਮਝਾ ਲੂੰ ਮੈਂ, ਮੁੰਡਾ ਹੈਗਾ ਨਿਆਣਾ ਹੈਗਾ, ਉਹਨੇ ਬਹੁਤ ਹੈਗਾ ਵੀ।
ਵੇਖ ਲਓ।
ਉਹਨੂੰ ਆਪੇ ਤੂੰ ਚੁੱਕਣਾ ਦੇ ਲੈਂਦੀ ਆ ਵੀ ਚੱਲ ਚੱਲੀਏ ਮਾਮੂ ਪਿੰਡ ਚੱਲੀਏ, ਮਾਮੂ ਪਿੰਡ ਚੱਲੀਏ।
ਮੈਂ ਨੀ
ਤੇ ਨਿਆਣਾ ਜਿੱਧਰ ਨੂੰ ਦੋ ਗੱਲਾਂ ਕਰ ਉਹਨੇ ਜਾਣਾ ਹੀ ਆ।
ਆਹੋ, ਮੈਂ ਹੀ ਚੁੱਕਣਾ ਦਿੰਨੀ, ਉਹ ਮੇਰੀ ਚੁੱਕਣਾ ਚ ਉਸੇ ਵੇਲੇ ਆ ਜਾਂਦਾ।
ਉਹ ਫੇਡਿਆ ਮੈਂ ਹੁਣੇ ਕਿੰਨਾ ਨੂੰ, ਉਰੇ ਆ ਓਏ, ਗੱਲ ਸੁਣ, ਗੱਲ ਸੁਣ, ਉਰੇ ਆ ਗੁਰਵਰ, ਉਰੇ ਆ।
ਉਹ ਖੇਡੇ ਲੱਗਾ ਵਾ, ਰਹਿਣ ਦੋ ਉਹਨੂੰ, ਰਹਿਣ ਦੋ।
ਉਹ ਵੀ ਸਿਖਾਇਆ ਉਹਨੂੰ, ਉਹਨੇ ਮੇਰੇ ਲਾਗੇ ਕਿੱਥੋਂ ਆਉਣਾ, ਮੇਰੇ ਆਵਾਜ਼ ਮਾਰਿਆ।
ਮੰਮੀ, ਦੀਦੀ ਕਿੱਥੇ ਗਏ?
ਇੱਥੇ ਹੋਣੀ ਆ ਕਿਤੇ।
ਮੈਂ ਵੇਖੇ ਨਹੀਂ ਕਦੋਂ ਦੇ।
ਤੂੰ ਕਿੱਥੇ ਗਈ ਸੀ?
ਮੈਂ ਤਾਂ ਉਦਾਂ ਹੀ ਬਾਹਰ ਘੁੰਮਣ ਗਈ ਸੀ ਇੱਥੇ।
ਪਹਿਲੋਂ ਤੇ ਉਹ ਪੈਲੀ ਬੰਨੇ ਚਲ ਗਈ, ਵੇਖ ਕੇ ਆਈ ਆ ਤੇ ਦੋਵਾਂ ਜੀਆਂ ਸਲਾਹ ਕੀਤੀ ਵੀ ਆਂਦੀ ਮੇਰਾ ਜੀ ਕਰਦਾ ਵਾ, ਕਿੰਨਾ ਚਿਰ ਹੀ ਹੋ ਗਿਆ, 2-2.5 ਮਹੀਨੇ ਹੋ ਗਏ ਮੈਨੂੰ ਗਈ ਨੂੰ, ਤੇ ਮੈਂ ਆਪਣੇ ਪੇਕੇ ਜਾਣਾ।
ਅੱਛਾ। ਹਾਂ। ਅੱਛਾ।
ਤੇ ਮੈਂ ਉਹਨਾਂ ਨੂੰ ਆਖਿਆ ਵੀ ਹੁਣ ਤੇ ਹਨੇਰਾ ਹੋ ਗਿਆ ਵਾ।
ਆਹੋ, ਹੁਣ ਤੇ ਹਨੇਰਾ ਹੋ ਗਿਆ ਤੇ ਹੁਣ ਤੇ ਬਾਬੇ ਬੋਲਣ ਲੱਗ ਪਏ।
ਤੇ ਮੈਂ ਮਿਸਤਰੀਆਂ ਦਾ ਕੀ ਪਤਾ ਉਹਨਾਂ ਸਵੇਰੇ ਨਹੀਂ ਆ ਜਾਣਾ ਹੈਂ, ਤੇ ਮੈਂ ਇਕੱਲੀ ਇੱਥੇ ਕੀ ਕਰੂੰਗੀ, ਗੋਪੀ ਤੇ ਚੱਲ ਜਾਂਦੀ ਹੈ ਸਕੂਲੇ।
ਹੂੰ।
ਆਹੋ, ਇਹ ਤੇ ਹੈ ਹੀ ਆ।
ਤੇ ਉਹ ਇੰਨਾ ਵੀ ਮੰਨ ਗਈ ਆ। ਮੈਂ ਉਹਨੂੰ ਆਖਿਆ ਵੀ ਚੱਲ ਤੁਸੀਂ 10-15 ਦਿਨਾਂ ਵਿੱਚ ਨਾ, ਜਿੱਦਣ ਕਿਤੇ ਨਾ ਮਿਸਤਰੀ ਆਉਣਗੇ, ਵਿੱਚ ਛੁੱਟੀ ਹੋ ਜੂਗੀ, ਤੇ ਤੂੰ ਉਦਣ ਹੋ ਆਵੀਂ ਜਾ ਕੇ।
ਅੱਛਾ, ਮੰਨ ਗਏ ਫਿਰ ਦੀਦੀ?
ਤੇ ਆਹੋ, ਆਂਦੀ ਚੱਲ ਕੋਈ ਗੱਲ ਨਹੀਂ, ਫਿਰ ਏਦਾਂ ਹੀ ਕਰ ਲੈਨੇ ਆ। ਤੇ ਮੈਂ ਕਿਹਾ ਮੇਰੇ ਕੋਲ ਕਿੱਥੋਂ ਕੰਮ ਹੋਣਾ ਵਾ? ਕਦੀ ਉਹ ਚਾਹ ਮੰਗਦੇ ਆ, ਕਦੀ ਉਹ ਰੋਟੀ ਮੰਗਦੇ ਆ, ਕਦੀ ਉਹ ਕੁਛ ਮੰਗਦੇ ਆ। ਤੇ ਨਾਲੇ
ਆਹੋ, ਜਦੋਂ ਮਿਸਤਰੀ ਆਉਂਦੇ ਉਦੋਂ ਤਾਂ ਫਿਰ ਸਾਰਾ ਦਿਨ ਹੀ ਬਹਿਣ ਨਹੀਂ ਹੁੰਦਾ।
ਤੇ ਨਾਲੇ ਧੀਏ ਘਰਾਂ ਚੋਂ ਹੀ ਗੱਲਾਂ ਨਿਕਲਦੀਆਂ। ਜੇ ਟਾਈਮ ਨਾਲ ਨਾ ਦੇਈਏ ਤੇ ਅਗਲੇ ਆਖ ਦਿੰਦੇ ਆ, ਉਹ ਘਰ ਘਰ ਜਾਣ ਵਾਲੇ ਆ।
ਹਾਂ,
ਆਖਣਾ ਫਲਾਣੇ ਦੇ ਘਰੋਂ ਤਾਂ ਟਾਈਮ ਨਾਲ ਸਾਨੂੰ ਚਾਹ ਰੋਟੀ ਨੀ ਮਿਲੀ।
ਆਹੋ, ਉਹ ਤੇ ਹੈ ਹੀ ਆ, ਗੱਲਾਂ ਕਰਨ ਵਾਲੇ ਤੇ ਕਰ ਹੀ ਦਿੰਦੇ ਆ।
ਆਹੋ,
ਘਰ ਦੇ ਭਾਵੇਂ ਜਿੰਨੇ ਮਰਜ਼ੀ ਪਰੇਸ਼ਾਨ ਹੋਣ।
ਜਿੰਨੇ ਮਰਜ਼ੀ ਪਰੇਸ਼ਾਨ ਹੋਣ।
ਹਾਂ,
ਤੇ ਇੰਨਾ ਵੀ ਮੰਨ ਗਈ, ਆਂਦੀ ਚੱਲ ਚੰਗਾ, ਮੈਂ ਨਹੀਂ ਜਾਂਦੀ।
ਅੱਛਾ, ਚਲੋ। ਤੇ ਮੈਂ ਫਿਰ ਨਾ ਸਬਜ਼ੀ ਬਣਾ ਲਈ ਆ ਤੇ ਆਟਾ ਗੁੰਨ ਕੇ ਰੱਖਿਆ ਤੇ ਰੋਟੀਆਂ ਲਾ ਦਾਂ ਫਿਰ?
ਆਹੋ, ਤੇ ਉਹ ਆਂਦੀ ਸੀ ਮੈਨੂੰ ਤੇ ਕਿੰਨਾ ਚਿਰ ਵੇਖ ਲਾ, ਟਾਈਮ ਤੇ ਹੋਇਆ ਹੀ ਆ।
ਆ ਮੈਂ ਜੇ ਤੁਸੀਂ ਖਾਣੀ ਆ ਤੇ ਫਿਰ ਮੈਂ ਲਾ ਦਿੰਨੀ ਆ।
ਨਹੀਂ, ਅਜੇ ਠਹਿਰ ਕੇ ਖਾਵਾਂਗੇ ਰੋਟੀ।
ਆਹ ਮੈਂ ਫਿਰ ਗਰਮ ਗਰਮ ਹੀ ਲਾ ਦੂੰਗੀ।
ਚੱਲ ਕੋਈ ਗੱਲ ਨਹੀਂ।
ਹਾਂ,
ਹਾਂ, ਕਿੱਥੇ ਗਿਆ ਗੁਰਵਰ?
ਗੁਰੂਵਾਰ ਤੇ ਉਹ ਬਾਹਰ ਖੇਡਣ ਦਿਆ ਵਾ, ਉਹਦੇ ਪਾਪਾ ਵੀ ਆਵਾਜ਼ਾਂ ਮਾਰਦੇ ਤੇ ਉਹ ਲਾਗੇ ਲਾਗੇ ਨਹੀਂ ਆਉਣ ਦਿਆ ਤੇ ਉਹ ਤੇ ਲੱਗਾ ਖੇਡੇ।
ਅੱਜ ਉਹਨੂੰ ਨਹੀਂ ਤੇ ਪੜ੍ਹਾ ਪੜੂ ਲੈ ਉਹਨਾਂ ਚਿਰ। ਚੱਲ ਕੋਈ ਨਹੀਂ, ਖੇਡ ਲੈਣ ਦੇ, ਨਿਆਣਾ ਵਾ, ਸਾਰੀ ਦਿਹਾੜੀ ਸਕੂਲੇ ਫਾਹੇ ਲੱਗਾ ਰਹਿੰਦਾ।
ਉਹਦੇ ਪਾਪਾ ਕਹਿੰਦੇ ਮਾਂ ਨੇ ਸਿਖਾਇਆ ਵਾ ਵੀ ਨਾ ਇਹਦੇ ਲਾਗੇ, ਤੇ ਮੈਂ ਕਿਹਾ ਉਹ ਤੇ ਖੇਡੇ ਲੱਗਾ, ਉਹ ਤੇ ਆਉਂਦਾ ਹੀ ਨਹੀਂ, ਕਾਬੂ ਨਹੀਂ ਆਉਂਦਾ ਤੇ।
ਨਹੀਂ, ਮਾਂ ਨੇ ਕੀ ਸਿਖਾਉਣਾ ਵਾ, ਨਿਆਣਾ ਫਿਰ ਅੱਕ ਜਾਂਦਾ ਵਾ। ਉੱਥੋਂ ਹੀ ਪੜ੍ਹਦਾ ਆਉਂਦਾ ਵਾ ਤੇ ਘਰ ਆਣ ਕੇ ਫਿਰ ਚੱਲ ਰਾਤ ਨੂੰ ਘੜੀ ਬਾਲ ਲਈ।
ਹਾਂ, ਨਹੀਂ, ਮੈਨੂੰ ਵੇਖ ਕੇ ਉਸੇ ਵੇਲੇ ਭੱਜ ਜਾਂਦਾ ਵੀ ਇਹਨੇ ਪੜਾਉਣਾ ਵਾ। ਆਹੋ,
ਨਿਆਣਿਆਂ ਦਾ ਫਿਰ ਇਸ ਤਰ੍ਹਾਂ ਦਾ ਹੀ ਹਿਸਾਬ ਵਾ ਨਾ।
ਹਾਂ, ਚਲੋ ਫਿਰ ਜਦੋਂ ਖਾਣੀ ਹੋਈ ਫਿਰ ਮੈਂ ਦੱਸ ਦਿਓ, ਫਿਰ ਮੈਂ ਲਾ ਦੂੰਗੀ ਰੋਟੀ।
ਹਾਂ, ਚੰਗਾ, ਮੈਂ ਵੀ ਜਰਾ ਕੁ ਬਾਹਰ ਵਾ ਹਜੇ ਨਿਕਲਾਂ।
ਠੀਕ ਆ। ਤਾਂ ਨਾ ਚੰਗਾ ਹੀ ਹੋਇਆ ਗੁਰੂਵਾਰ ਬਾਪਾ ਨੇ ਨਾ ਨਾ ਕਰਤੀ ਆ। ਜੇ ਉਹ ਹਾਂ ਕਰ ਦਿੰਦੇ ਨਾ, ਮੈਂ ਤਾਂ ਮੰਮੀ ਨੂੰ ਪੁੱਛਣ ਤੁਰ ਪੈਣਾ ਸੀਗਾ ਵੀ ਮੈਂ ਜਾਵਾਂ। ਮੰਮੀ ਨੇ ਤਾਂ ਫਿਰ ਮੈਨੂੰ ਅੱਗੋਂ ਪੈ ਜਾਣਾ ਸੀਗਾ ਵੀ ਪਹਿਲਾਂ ਉਹ ਪੁੱਛਦੀ ਗਈ ਆ ਤੇ ਹੁਣ ਤੂੰ ਆ ਜਾ, ਤੁਸੀਂ ਤਾਂ ਖਾਣੀ ਜਿੱਦਬਾਜੀ ਨੇ ਤੁਰ ਪੈਂਦੀਆਂ ਵਾ। ਚੱਲ ਸ਼ੁਕਰ ਆ ਕਿਤੇ ਮੈਨੂੰ ਗੁਰੂ ਤੇ ਪਾਪਾ ਨੇ ਮਨਾ ਕਰ ਦਿੱਤਾ ਵਾ, ਮੈਂ ਤਾਂ ਬਚ ਗਈ ਅੱਜ।
ਮੰਮੀ, ਰੋਟੀ ਪੱਕ ਗਈ ਆ?
ਕੀ ਆ ਪੁੱਤ? ਪੁੱਤ, ਰੋਟੀ ਤੇ ਨਹੀਂ ਅਜੇ ਪੱਕੀ, ਆਈ ਤੇ ਛੁੱਟੀ ਸੀਗੀ।
ਹਾਂ,
ਇਹ ਤੇ ਮੈਡਮ ਮੈਨੂੰ ਲੱਗਦਾ ਅੰਦਰ ਬਾਹਰ ਹੀ ਹੋਣੀ ਵੜਦੀ ਨਿਕਲਦੀ, ਤੇ ਮੈਂ ਕਿਹਾ ਧੁੱਪ ਚੜ ਜਾਣੀ ਤੇ ਪਹਿਲਾਂ ਮੈਂ ਇੱਧਰਲਾ ਵਿਹੜਾ ਹੁਣ ਤੇ ਫਿਰ ਮੈਂ ਉਧਰੋਂ ਕਰਦੀ ਆ।
ਫਿਰ ਅੱਜ ਆਲੂ ਵਾਲੇ ਪਰੌਂਠੇ ਬਣਾ ਲਓ।
ਆਲੂ ਵਾਲੇ ਪਰੌਂਠੇ?
ਆਹੋ।
ਚੱਲ ਆਲੂ ਵਾਲੇ ਬਣਾ ਲੈਨੇ ਆ।
ਆਹ ਫਿਰ ਬਣਾ ਲਓ ਫਿਰ।
ਇਹ ਆ ਵੀ ਛੁੱਟੀ ਵਾਲੇ ਦਿਨ ਚੱਲ ਕੁਛ ਨਾ ਕੁਛ ਵਧੀਆ ਜਿਹਾ ਬਣ ਜਾਂਦਾ।
ਦਹੀਂ ਹੈਗਾ ਵਾ ਨਾ?
ਹਾਂ, ਦਹੀਂ ਵਾਧੂ ਪੁੱਤ, ਸਭ ਕੁਛ ਹੈਗਾ ਵਾ।
ਹਾਂ,
ਮੱਖਣ ਵਾ ਉੱਤੇ ਰੱਖ ਕੇ ਦਊਂਗੀ ਆਪਣੇ ਪੁੱਤ ਨੂੰ, ਨਾਲੇ ਗੁਰਵਰ ਨੂੰ ਲਾ ਕੇ ਦਊਂਗੀ ਨਿੱਕੀ ਆਲੂ ਵਾਲੀ ਤੇ ਤੈਨੂੰ ਲਾ ਕੇ ਦਊਂਗੀ ਵੱਡੀ ਆਲੂ ਵਾਲੀ, ਤੇ ਫਿਰ ਲਾਗੇ ਬਿਠਾ ਕੇ ਆਖਾਂਗੇ ਨਾ ਭਈ ਕੌਣ ਪਹਿਲੋਂ ਖਾਂਦਾ ਵਾ, ਹਨਾ?
ਫਿਰ ਬਣਾ ਦਿਓ। ਆਹੋ। ਹਾਂ, ਤੇ ਗੁਰੂ ਉੱਠਿਆ ਵਾ?
ਉਹ ਵੀ ਬੜੀ ਸ਼ੈਤਾਨੀ ਕਰਦਾ ਓਦਾਂ। ਆਹੋ, ਉੱਠਿਆ ਵਾ ਕੇ ਗੁਰਵਰ ਵੀ ਖੇਡਣ ਡਿਆ।
ਚੱਲ ਉਹਨੂੰ ਮੈਂ ਦੱਸਦਾ ਆਲੂ ਵਾਲੇ ਪਰੌਂਠੇ, ਉਹ ਉਹਦੇ ਖਾਂਦਾ ਬੜੇ।
ਆਹ ਚੱਲ ਉਹਦੇ ਨਾਲ ਵੀ ਕਰ ਲਾ ਸਲਾਹ, ਮੈਂ ਇੰਨਾ ਇਕੱਠਾ ਕਰਕੇ ਨਾ ਆਉਣੀ ਆ ਫਿਰ।
ਠੀਕ ਆ।
ਆਹੋ, ਇੱਥੇ ਧੁੱਪ ਚੜ ਜਾਣੀ, ਇੱਥੇ ਮੁੜ ਕੇ ਜੀ ਨਹੀਂ ਕਰਨਾ ਹੁਣ ਨੂੰ। ਤੇ ਮੈਡਮ ਨੇ ਤੇ ਅੱਜ ਹੁਣ ਛੁੱਟੀ ਆ, ਵੇਖੋ ਕੀ ਕਰਦੀ ਅੱਜ ਤੇ ਨਾ ਘਰ ਦੀ ਵੀ ਜ਼ਿਆਦਾ ਸਫਾਈ ਕਰਨੀ ਪੈਣੀ ਆ। ਛੁੱਟੀ ਦਾ ਕਰਕੇ ਹੱਥੋਂ ਹੱਥੀ ਦੋਵੇਂ ਜਾਣੀਆਂ ਕਰਾਂਗੇ ਨਾ, ਗਾੜੀਆਂ ਗਾੜੀਆਂ ਹੁੰਜ ਕੇ ਚਲ ਜਾਂਦੀ ਆ। ਤੇ ਛੁੱਟੀ ਵਾਲੇ ਦਿਨ ਹੀ ਦਾ ਆਉਣਾ ਇਹਨੇ ਵੀ ਮੇਰੇ। ਮੈਂ ਆਖਣਾ ਹੁਣ ਕਰ ਸਭ ਚਾਦਰਾਂ ਚੂਦਰਾਂ ਧੋ ਤੇ ਨਾਲੇ ਸਾਰਾ ਸਾਫ਼ ਕਰ।
ਗੁਰਵਰ ਓਏ, ਆਲੂ ਵਾਲੇ ਪਰੌਂਠੇ ਖਾਣੇ ਆ? ਕਿੰਨੇ ਖਾਣੇ ਆ?
ਕਿੰਨੇ ਖਾਣੇ ਓਏ?
ਦਾਦੂ, ਅੱਜ ਆਲੂ ਵਾਲੇ ਪਰੌਂਠੇ ਲੱਗੇ ਬਣ।
ਹੈਂ?
ਹਾਂ।
ਆਲੂ ਵਾਲੇ ਤੋਂ ਲੱਗੇ ਪੰਨ?
ਹਾਂ।
ਲੈ ਮਜ਼ਾ ਆਊ ਅੱਜ ਫਿਰ। ਹੈਂ?
ਆ ਖੇਡਣ ਚਲੀਏ ਬਾਹਰ।
ਲੈ ਚੱਲ ਜਾ, ਭਾਣਾ ਖੇੜਿਆ ਤੁਹਾਡੇ ਮੇਰੇ।
ਆ ਘੁੰਮ ਕੇ ਆਈਏ।
ਹਾਂ ਚੱਲ ਜਾ। ਲੈ ਵੀ ਸ਼ੁਕਰ ਅੱਜ ਆਲੂ ਵਾਲੇ ਪਰੌਂਠੇ ਤੇ ਬਣਨਗੇ। ਸੁਲਾ ਸਫਾਈ ਆ ਜਾਪਦੀ ਅੱਜ ਬਾਹਰ ਜਾਪਦੀਆਂ ਦੋਵੇਂ ਦਰਾਣੀ ਜਠਾਣੀ ਡਈਆਂ, ਨਹੀਂ ਤੇ ਚੌਂਕੇ ਤੋਂ ਲੜਦੀਆਂ ਰਹਿੰਦੀਆਂ ਜੀ, ਇੱਕ ਦੂਜੇ ਲਈ ਵਹਿੰਦੀਆਂ ਰਹਿੰਦੀਆਂ ਪਹਿਲਾਂ ਕੌਣ ਰਸੋਈ 'ਚ ਵੜਦੀ ਹੈ। ਚੱਲ ਇਹ ਮੇਰੇ ਹਿਸਾਬ ਨਾਲ ਉਹਦੇ ਨੇ ਕਿਹਾ ਹੋਣਾ ਅੱਜ ਵੀ ਪਰੌਂਠੇ ਖਾਣੇ ਆ, ਉਹਦੇ ਬਹਾਨੇ ਆਪਾਂ ਵੀ ਦੋ ਦੋ ਖਾ ਲਾਂਗੇ ਹੁਣ, ਨਹੀਂ ਤੇ ਕਦੀ ਅਰਬੀ ਤੇ ਕਦੀ ਕੁਛ ਤੇ ਕਦੀ ਕੁਛ, ਸੁੱਕੀਆਂ ਮਿੱਠੀਆਂ ਜਿਹੀਆਂ ਖਵਾ ਦਿੰਦੀਆਂ ਸਾਨੂੰ। ਚੱਲ ਮਣਾ ਅੱਜ।
ਚੱਲ ਰੋਟੀਆਂ ਤੇ ਗਈਆਂ ਪੱਕ। ਅੱਜ ਤਾਂ ਹੁਣ ਮੇਰੀ ਸਿਫਤ ਹੋਊਗੀ ਨਾ, ਅੱਜ ਸਾਰਾ ਹੀ ਕੰਮ ਹੋ ਗਿਆ ਵਾ। ਸੋ ਮੈਂ ਨਾ ਅੱਜ ਉੱਠੀ ਵੀ ਲੇਟ ਆ ਤੇ ਕੰਮ ਇਹਨਾਂ ਦੇ ਸਾਹਮਣੇ ਸਾਹਮਣੇ ਕੀਤਾ ਨਾ, ਹੁਣ ਤਾਂ ਸਿਫਤ ਕਰਨਗੀਆਂ ਨਾ ਮੇਰੀ। ਦੀਦੀ ਪਤਾ ਨਹੀਂ ਕਿੱਥੇ ਗਏ ਵਾ। ਉਹਨਾਂ ਪਿੱਛੋਂ ਰੋਟੀਆਂ ਪੱਕੀਆਂ ਵਾ ਤੇ ਹੁਣ ਸਾਰਿਆਂ ਨੂੰ ਫੜਾ ਦਿੱਤੀਆਂ ਜਾਣ ਤੇ ਮੈਂ ਵਿਹਲੇ ਹੋ ਜਾਈਏ ਭਾਂਡੇ ਭੁੰਡੇ ਮਾਂਜ ਕੇ। ਪਰ ਇਹਨਾਂ ਨੇ ਕੰਮ ਲਮਕਾ ਹੀ ਛੱਡਣਾ ਹੁੰਦਾ ਵਾ। ਛੁੱਟੀ ਵਾਲੇ ਦਿਨ ਨਾ ਸਾਰਾ ਦਿਨ ਹੀ ਬਸ ਇੱਦਾਂ ਹੀ ਲੰਘ ਜਾਂਦਾ ਵਾ। ਕਦੀ ਇੱਕ ਨੇ ਰੋਟੀ ਖਾ ਲਈ, ਕਦੀ ਦੂਜੇ ਨੇ ਖਾ ਲਈ। ਚਲ ਮੈਂ ਤਾਂ ਪਕਾ ਲਈਆਂ, ਹੁਣ ਆਪੇ ਦੀਦੀ ਫੜਾ ਦੇਣਗੇ।
ਚਲੋ ਹੁਣ ਮੈਂ ਆਲੂ ਉਬਲਣੇ ਰੱਖਾਂ ਤੇ ਹੱਥੋਂ ਹੱਥੀ ਰੋਟੀਆਂ ਲਾਈਏ। ਗੁਰਪ੍ਰੀਤ।
ਹਾਂਜੀ।
ਨਿਆਣੇ ਆਖਣ ਡੇ ਆ ਵੀ ਆਲੂ ਵਾਲੇ ਪਰੌਂਠੇ ਖਾਣੇ ਆ, ਤੇ ਮੈਂ ਆਖਣ ਡਈ ਆ ਮੈਂ ਆਲੂ ਉਬਲਣੇ ਰੱਖਦੀ ਆ, ਤੂੰ ਆਟਾ ਗੁੰਨ ਲਾ।
ਮੈਂ ਤਾਂ ਰੋਟੀਆਂ ਪਕਾ ਵੀ ਲਈਆਂ, ਨਾਲੇ ਮੈਂ ਸਬਜ਼ੀ ਵੀ ਬਣਾ ਲਈ ਆ।
ਹਾਂ ਹਾਏ, ਕੀ ਕਰਦੀ ਆ ਤੂੰ ਗੋਪੀ? ਜੇ ਤੂੰ ਅੱਜ ਘਰ ਹੀ, ਤੂੰ ਅੱਜ ਹੀ ਪੁੱਛ ਲੈਨੀ ਓ। ਤੈਨੂੰ ਵੀ ਪਤਾ ਵਾ ਵੀ ਨਿਆਣਿਆਂ ਨੂੰ ਵੀ ਛੁੱਟੀ ਆ, ਤੈਨੂੰ ਵੀ ਛੁੱਟੀ ਆ। ਛੁੱਟੀ ਵਾਲੇ ਦਿਨ ਕਿੰਨਾ ਹੁੰਦਾ ਆਰ ਪਾਰ ਜਿਹਾ ਵੀ ਚੱਲ ਕੋਈ ਵੱਖਰਾ ਜਿਹਾ ਬਣਾਈਏ। ਹੈ ਤੇ ਚੱਲ ਕੋਈ ਵੱਖਰੀ ਆਈਟਮ ਨੀਗੀ ਏ, ਪਰ ਇਹ ਵੀ ਇਹ ਰੋਟੀ ਪਕਾਉਣ ਨੂੰ ਘੜੀ ਵੱਧ ਲੱਗਦੀ ਆ। ਤੇ ਚੱਲ ਮੈਂ ਮੁੰਡਾ ਮੈਨੂੰ ਕਹਿਣ ਡਿਆ ਉਹਦੇ ਵੀ ਮੰਮੀ ਰੋਟੀਆਂ ਲਾਓ ਆਲੂ ਵਾਲੀਆਂ, ਤੇ ਮੈਂ ਕਿਹਾ ਗੁਰਵਰ ਨੂੰ ਵੀ ਨਿੱਕੀ ਪਰੌਂਠੀ ਲਾ ਕੇ ਦੇਵਾਂਗੇ, ਤੇ ਅਸੀਂ ਬਾਹਰ ਮਾਂ ਪੁੱਤ ਸਲਾਮਾਂ ਕਰਦੇ ਆਉਂਦੇ ਤੇ ਤੂੰ ਗਾੜੀ ਥੱਬਾ ਰੋਟੀਆਂ ਦਾ ਫਿਰ ਲਾ ਕੇ ਰੱਖ ਦਿੱਤਾ ਹੋਣਾ ਵਾ।
ਨਹੀਂ ਤੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਤਾਂ ਮੈਂ ਪਹਿਲਾਂ ਕਰ ਲੈਂਦੀ। ਹੁਣ ਕਿੰਨੇ ਸਬਜ਼ੀ ਬਣਾਉਣ ਨੂੰ ਵੀ ਤਾਂ ਟਾਈਮ ਲੱਗਾ ਹੀ ਆ।
ਤੇ ਲੱਗਾ ਤੇ ਪਰ ਫੇਰ ਵੀ ਸਲਾਹ ਹੀ ਬੰਦਾ ਕਰ, ਜੇ ਤੂੰ ਹੀ ਕਹਿਣਾ ਵੀ ਅੱਜ ਛੁੱਟੀ ਆ ਤੇ ਅੱਜ ਦੀਦੀ ਆਲੂਆਂ ਵਾਲੇ ਲਾ ਲਈਏ, ਨਾਲ ਨਿਆਣੇ ਖਾ ਲੈਣਗੇ, ਨਾਲੇ ਬੀਜੀ ਖਾ ਲੂਗੀ ਗਰਮ ਗਰਮ ਫੁਲਕਾ। ਮੈਂ ਤਾਂ ਕਿਤੇ ਜਦੋਂ ਰੋਟੀ ਲਾਉਣੀ ਮੈਂ ਉਦੋਂ ਬੀਬੀ ਨੂੰ ਪੁੱਛਦੀ, ਬੀਜੀ ਫੁਲਕਾ ਲਾ ਦਾਂ? ਉਹ ਕਹਿੰਦੇ ਲਾ ਦੋ, ਫੇਰ ਲਾ ਕੇ ਫੜਾਉਣੀ ਆ। ਅੱਜ ਜੇ ਛੁੱਟੀ ਵਾਲੇ ਦਿਨ ਵੀ ਪਹਿਲਾਂ ਹੀ ਲਾ ਕੇ ਸੱਤਰਾ ਰੱਖ ਦੇਣਾ ਵਾ ਤੇ ਕੀ ਫਾਇਦਾ ਵਾ ਫੇਰ ਤੁਰੇ ਫਿਰਨ ਦਾ ਜੇ ਠੰਡੀਆਂ ਹੀ ਰੋਟੀਆਂ ਖਾਣੀਆਂ ਤੇ।
ਨਹੀਂ, ਤੁਸੀਂ ਮੈਨੂੰ ਰੋਜ਼ ਹੀ ਕਹਿੰਦੇ ਰਹਿੰਦੇ ਆ ਵੀ ਇਹਨੇ ਸਬਜ਼ੀ ਨਹੀਂ ਬਣਾਈ, ਰੋਟੀ ਨਹੀਂ ਪਕਾਈ। ਮੈਂ ਕਿਹਾ ਮੇਰੀ ਸਿਫਤ ਹੋਊਗੀ ਅੱਜ ਵੀ ਮੈਂ ਸਬਜ਼ੀ ਵੀ ਬਣਾ ਲਈ ਤੇ ਮੈਂ ਰੋਟੀਆਂ ਵੀ ਲਾ ਲਈਆਂ ਵਾ।
ਉਹ ਸਿਫਤ ਆਪਣੀ ਆਪੇ ਨਹੀਂ ਹੁੰਦੀ, ਕੋਈ ਸਿਫਤ ਕਰੇ ਤੇ ਫੇਰ ਹੁੰਦੀ ਆ। ਇਹ ਥੋੜਾ ਵੀ ਆਪੇ ਮੈਂ ਰੱਜੀ ਪੁੱਜੀ ਤੇ ਆਪੇ ਮੇਰੇ ਬੱਚੇ ਜੀਣ, ਮੈਂ ਰੋਟੀਆਂ ਪਕਾ ਕੇ ਤੇ ਮੇਰੀ ਸਿਫਤ ਹੋ ਜਾਣੀ ਆ। ਅੱਜ ਛੁੱਟੀ ਵਾਲਾ ਦਿਨ ਵਾ, ਅੱਜ ਸਫਾਈ ਦਾ ਵੀ ਕਿੰਨਾ ਕੰਮ ਪੈਣਾ ਸਾਨੂੰ। ਮਾੜਾ ਮੋਟਾ ਤੂੰ ਹੂੰਝ ਕੇ ਚਲ ਜਾਂਦੀ ਰਹੀ ਆ। ਛੁੱਟੀ ਵਾਲੇ ਦਿਨ ਹੁੰਦਾ ਕਿ ਵਿੱਥਾਂ ਖੁੰਝਾਂ ਸਾਰੀਆਂ ਸਾਫ਼ ਕਰੀਏ, ਸੋਫੇ ਸਾਫੇ ਬਾਹਰ ਕੱਢੀਏ, ਨਾਲੇ ਧੁੱਪ ਲਵਾਈਏ। ਕਿੰਨੇ ਮੀਂਹ ਪਏ ਤੇਰੇ ਸਾਹਮਣੇ।
ਨਹੀਂ, ਉਹ ਤਾਂ ਪਿਆ ਤੇ ਹੈ ਹੀ ਆ, ਉਹ ਤੇ ਚਲੋ ਕਰ ਹੀ ਲਵਾਂਗੇ, ਪਰ ਮੈਨੂੰ ਤੁਸੀਂ ਪਹਿਲਾਂ ਦੱਸ ਦੇਣਾ ਜਾਂ ਰਾਤ ਹੀ ਦੱਸ ਦੇ ਵੀ ਸਵੇਰੇ ਆਲੂ ਵਾਲੇ ਪਰੌਂਠੇ ਬਣਾਉਣੇ ਆ ਤੇ ਮੈਂ ਸਵੇਰੇ ਆਲੂ ਉਬਾਲ ਲੈਂਦੀ।
ਫੇਰ ਉਹ ਗੱਲ ਗੋਪੀ, ਜੇ ਤੇ ਕੋਈ ਨਿਆਣਾ ਹੋਵੇ ਉਹਨੂੰ ਤਾਂ ਬੰਦਾ ਆਖੇ ਹੀ ਵੀ ਸਵੇਰੇ ਉੱਠ ਕੇ ਆਹ ਕੰਮ ਕਰਨਾ ਹੀ ਹੋ ਤੂੰ। ਜਿਹੜਾ ਬੰਦਾ ਖੁਦ ਆਪ ਸਿਆਣਾ ਵਾ, ਪੜ੍ਹੀ ਲਿਖੀ ਆ, ਪੜ੍ਹਾਉਣ ਜਾਨੀ ਆ, ਤੈਨੂੰ ਕੋਈ ਪਤਾ ਨਹੀਂ ਹੈਗਾ। ਉੱਥੇ ਤੁਸੀਂ ਮੈਡਮਾਂ 'ਚ ਵਿਚਰਦੀਆਂ ਜੇ ਗੱਲਾਂ ਕਰਦੀਆਂ ਹੋਣੀਆਂ ਵਾ, ਅੱਜ ਅਸੀਂ ਆਹ ਚੀਜ਼ ਬਣਾਈ, ਅੱਜ ਅਸੀਂ ਆਹ ਬਣਾਈ। ਤੂੰ ਕੀ ਕਹਿੰਦੀ ਹੋਏਗੀ ਜਾ ਕੇ ਉੱਥੇ, ਮੈਂ ਆਪਣੀ ਲਾਹ ਕੇ ਖਾਈ ਆ ਤੇ ਚੱਲ ਮੇਰੇ ਭਾਈ।
ਤੇ ਮੈਂ ਬਾਕੀ ਕੰਮ ਵੀ ਤੇ ਦੀਦੀ ਕਰਕੇ ਹੀ ਜਾਂਦੀ ਆ।
ਨਹੀਂ ਭੈਣਾ, ਸਾਨੂੰ ਤੇਰੇ ਕੰਮ ਦਾ ਕੋਈ ਸੁਰ ਸਵਾਦ ਨਹੀਂ ਹੈਗਾ, ਤੈਨੂੰ ਮੈਂ ਦੱਸਾਂ। ਹੁਣ ਨਿਆਣੇ ਵਿਚਾਰਿਆਂ ਨੇ ਲਾਲਾਂ ਲਮਕਦੀਆਂ ਹੋਣੀਆਂ ਵੀ ਆਲੂ ਵਾਲੇ ਪਰੌਂਠੇ ਪੱਕਣੇ ਆ, ਤੇ ਗਾੜੀ ਕੱਚ ਵਲਚੀਆਂ ਧੂ ਧੂ ਕੇ ਸੁੱਟ ਦਿੱਤੀਆਂ ਹੋਣੀਆਂ ਛੇ ਛੇ ਦੀ। ਇਹ ਤੇ ਮੈਂ ਉੱਥੇ ਥਾਂ ਹੁੰਜਣ ਗਈ, ਤੂੰ ਰੋਟੀਆਂ ਲਾ ਵੀ ਲਈਆਂ, ਸਬਜ਼ੀ ਬਣਾ ਵੀ ਲਈ।
ਮੈਂ ਤਾਂ ਕਦੋਂ ਦੀ ਲੱਗੀ, ਤੁਸੀਂ ਤੇ ਰਸੋਈ ਵੱਲ ਵੇਖਿਆ ਹੀ ਨਹੀਂ ਆ।
ਹਾਂ, ਬਹੁਤ ਚਿਰਾਂ ਦੀ ਤੂੰ ਲੱਗੀ ਬਾਬਾ ਉਤਰਾ ਨਾ। ਉਹ ਬੀਬੀ ਵਿਚਾਰੀ ਨੂੰ ਅਸੀਂ ਕੀ ਆਖਣਾ, ਜਦੋਂ ਅਸੀਂ ਦੋ ਜਾਣੀਆਂ ਨੇ ਨਹੀਂ ਰਲ ਕੇ ਰਹਿਣਾ ਤੇ ਉਹਨੂੰ ਮਾਤਾ ਵਿਚਾਰੀ ਨੂੰ ਅਸੀਂ ਕੀ ਆਖੀਏ।
ਨਹੀਂ ਦੀਦੀ, ਹੁਣ ਤੁਸੀਂ ਆਪ ਸਿਆਣੇ, ਕਿੰਨਾ ਵੱਡਾ ਦਿਨ ਆ ਗਿਆ ਵਾ ਤੇ ਅਜੇ ਤੱਕ ਜੇ ਸੋ ਇਹੀ ਸੋਚਣਾ ਹੁੰਦਾ ਵੀ ਅਸੀਂ ਆਲੂ ਉਬਾਲਣੇ ਆ, ਪਰੌਂਠੇ ਲਾਉਣੇ ਆ ਜੇ।
ਤੂੰ ਹੋਰ ਤੇ ਕਿਸੇ ਨੂੰ ਕੀ ਪੁੱਛਣਾ ਸੀ, ਤੂੰ ਆਪਣੇ ਘਰ ਵਾਲੇ ਨੂੰ ਹੀ ਪੁੱਛ ਲੈਣੀ ਓ, ਆਪਣੇ ਨਿਆਣੇ ਨੂੰ ਹੀ ਪੁੱਛ ਲੈਣੀ ਓ ਵੀ ਮੇਰਾ ਨਿਆਣਾ ਵਾ, ਮੈਂ ਸਕੂਲੇ ਜਾਨੀ ਆ, ਚੱਲ ਉਹਨੂੰ ਵੀ ਅੱਜ ਕੁਛ ਮੈਂ ਵਧੀਆ ਖਵਾ ਲਾਂ। ਤੈਨੂੰ ਆਪਣੇ ਨਿਆਣੇ ਦਾ ਹੀ ਫਿਕਰ ਨਹੀਂ, ਆਪਣੇ ਬੰਦੇ ਦਾ ਨਹੀਂਗਾ, ਤੈਨੂੰ ਟੱਬਰ ਦਾ ਕਾਹਦਾ ਫਿਕਰ ਹੋਣਾ।
ਕਮਾਲ ਹੀ ਹੋਈ ਆ, ਇਹ ਟੱਬਰ ਕਿਸੇ ਪਾਸੇ ਨਹੀਂ ਮੇਰੀ ਜਾਨ ਛੱਡਦਾ। ਜੇ ਮੈਂ ਪਹਿਲਾਂ ਲਾ ਲੈਂਦੀ ਆ ਤਾਂ ਵੀ ਲੜਾਈ, ਜੇ ਮੈਂ ਨਹੀਂ ਲਾਉਂਦੀ ਤਾਂ ਵੀ ਲੜਾਈ। ਹੁਣ ਬੰਦਾ ਕਰੇ ਤੇ ਕਰੇ ਕੀ ਇਸ ਘਰ 'ਚ।
ਕੱਲੀ ਕੱਲੀ ਸਾਡੀ ਟਿੰਗ ਵਾ, ਇੱਕ ਇੱਕ ਨਿਆਣੇ ਦੀ ਅਸੀਂ ਚੱਜ ਨਾਲ ਕਿਤੇ ਪੁੱਛ ਗਿੱਛ ਨਹੀਂ ਕਰ ਸਕਦੇ ਤੇ ਕੀ ਫਾਇਦਾ ਵਾ।
ਕੀ ਤੁਸੀਂ ਰੌਲਾ ਪਾਇਆ ਸਵੇਰੇ ਸਵੇਰੇ? ਜੇ ਘਰ ਹੁੰਦੇ ਹੀ ਆ ਉਹ ਤਾਂ ਵੀ ਤੁਹਾਡਾ ਰੌਲਾ, ਜੇ ਉਹ ਚੱਲ ਜਾਂਦੀ ਆ ਤਾਂ ਵੀ ਰੌਲਾ। ਕੀ ਹੋਇਆ ਕੀ ਆ?
ਬੀਜੀ ਬਹਿ ਇੱਥੇ, ਮੈਂ ਤੈਨੂੰ ਦੱਸਾਂ। ਮੈਨੂੰ ਤੇ
ਤੁਹਾਡਾ ਨਹੀਂ ਇਹ ਕੁੱਤੀ ਚੀਕਾਂ ਮੁੱਕਣਾ ਕਿਤੇ।
ਹਾਏ ਹਾਏ ਬੀਜੀ, ਉਹਨੂੰ ਹੀ ਪੁੱਛ ਕੇ ਵੇਖ ਲਈ ਆ ਕੀ ਹੋਇਆ ਵਾ। ਕਦੀ ਕੋਈ ਚੀਜ਼ ਬਣਾਵਾਂ ਮੈਂ ਉਸ ਵੇਲੇ ਤੁਹਾਨੂੰ ਪੁੱਛਦੀ ਆ, ਰੋਟੀ ਪਕਾਉਣੀ ਹੋਵੇ ਤੁਹਾਨੂੰ ਫੜਾਉਣੀ ਤੇ ਮੈਂ ਕਹਿੰਦੀ ਪਕਾ ਕੇ ਲਿਆਵਾਂ। ਤੁਹਾਨੂੰ ਪੁੱਛਿਆ ਉਹਨੇ?
ਉਹ ਤਾਂ ਹੈ ਵਾ। ਉਹ ਫਿਰ ਨਹੀਂ ਪੁੱਛਦੀ ਤਾਂ ਹੁਣ ਉਹਦਾ ਦਿਮਾਗ,
ਆਪਣੀਆਂ ਹੀ ਮਰਜ਼ੀਆਂ ਕਰਦੀ ਫਿਰਦੀ ਆ। ਹੁਣ ਕਿੰਨੇ ਕੁ ਜੀ ਆ ਸਾਡੇ ਘਰ ਦੇ ਵਿੱਚ, ਕਿੰਨੇ ਕੁ ਨਿਆਣੇ ਆ ਜਿਹੜੇ ਹੱਥੋਂ ਸਾਂਭੇ ਨਹੀਂ ਜਾਂਦੇ।
ਇਹ ਦਿਮਾਗ ਹੁੰਦਾ ਵਾ ਦਵਿੰਦਰ।
ਮੇਰੇ ਤੇ ਮੁੰਡੇ ਨੇ ਕਦੀ ਫਰਮਾਇਸ਼ ਹੀ ਨਹੀਂ ਕੋਈ ਕੀਤੀ ਕਿਸੇ ਚੀਜ਼ ਦੀ। ਕੀ ਨਗੂਣੇ ਆਲੂ ਆ, ਆਂਦਾ ਮੰਮੀ ਆਲੂ ਵਾਲੀ ਰੋਟੀ ਪਕਾ, ਤੇ ਮੈਂ ਕਿਹਾ ਪਕਾ ਦਿੰਨੇ ਆ।
ਤੇ ਫੇਰ ਕੀ ਹੋ ਗਿਆ?
ਤੇ ਜਾਂ ਮੈਂ ਆਈ ਆ ਤੇ ਉਹ ਆਂਦੀ ਮੈਂ ਤੇ ਰੋਟੀਆਂ ਵੀ ਲਾ ਲਈਆਂ, ਸਬਜ਼ੀ ਬਣਾ ਲਈ ਇਹ, ਤੇ ਮੈਂ ਥਾਂ ਹੁੰਜਣ ਗਈ ਤੇ ਇਹਨੇ ਧੂ ਧੂ ਰੋਟੀਆਂ ਲਾ ਵੀ ਦਿੱਤੀਆਂ। ਮੈਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਕੱਚੀਆਂ ਪੱਕੀਆਂ ਲਾਤੀਆਂ, ਕੀ ਕਰਤਾ।
ਇਹੋ ਹੀ ਘਾਟ ਵਾ ਜਿਹੜੀ ਇੱਕ ਦੂਜੀ ਨੂੰ ਪੁੱਛਦੀਆਂ ਨਹੀਂ ਤੁਸੀਂ।
ਉਹਦਾ ਵੀ ਇੱਕ ਨਿਆਣਾ ਮਾਸਾ ਜਿੰਨਾ।
ਸਾਡੇ ਘਰ ਵਿੱਚ ਇਹੋ ਹੀ ਘਾਟ ਵਾ।
ਮੈਂ ਕਿਹਾ ਚੱਲ ਆਲੂ ਵਾਲੇ ਲਾ ਦਿੰਨੇ ਆ, ਅੱਜ ਛੁੱਟੀ ਆ। ਮੁੰਡਾ ਆਂਦਾ ਮੈਨੂੰ ਮੰਮੀ ਲਾ ਦੋ। ਮੈਂ ਕਿਹਾ ਚੰਗਾ। ਮੈਂ ਇਹਨੂੰ ਆਖਿਆ, ਮੈਂ ਆਲੂ ਉਬਲਣੇ ਰੱਖ ਦੀ, ਤੂੰ ਆਟਾ ਗੁੰਨ ਲਾ। ਆਂਦੀ ਮੈਂ ਤਾਂ ਸਾਰਾ ਕੁਝ ਕਰ ਲਿਆ। ਖਰੇ ਕਿਹੜੇ ਵੇਲੇ ਇਹਨੇ ਕੀ ਕਰ ਦਿੱਤਾ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ। ਅੱਜ ਛੁੱਟੀ ਸੀ, ਮੈਂ ਕਿਹਾ ਚੱਜ ਨਾਲ ਸਫਾਈਆਂ ਕਰਾਂਗੇ, ਆ ਸੋਫੇ ਬਾਹਰ ਕੱਢ ਦੇ, ਧੁੱਪ ਲਵਾਉਣੇ ਆ। ਉਹ ਤਾਂ ਇਹ ਕਰ ਲਾਂਗੇ ਤੇ ਰੋਟੀਆਂ ਲਾਤੀਆਂ ਮੈਂ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਫਿਰ ਏਦਾਂ ਕਰ, ਦੋ ਦੋ ਰੋਟੀਆਂ ਨਿਆਣਿਆਂ ਨੂੰ ਲਾ ਦੋ, ਜੇ ਆਲੂਆਂ ਵਾਲੀਆਂ ਮੰਗਦੇ ਆ ਤੇ ਉਹ ਰੋਟੀਆਂ ਰਹਿਣ ਦੋ, ਚੱਲ ਰਾਤ ਨੂੰ ਮੈਨੂੰ ਗਰਮ ਕਰਕੇ ਦੇ ਦਿਓ।
ਆਏ ਹਾਏ, ਤੁਹਾਨੂੰ ਤਾਂ ਸੱਜਰਾ ਫੁਲਕਾ ਲਾ ਕੇ ਤੇ ਤੁਹਾਨੂੰ ਕਿਉਂ ਗਰਮ ਕਰਕੇ ਦੇਵਾਂਗੇ, ਅਸੀਂ ਖਾ ਲਾਂਗੇ, ਉਹ ਤੇ ਗੱਲ ਵੱਖਰੀ ਆ। ਪਰ ਅੰਨ ਹੀ ਖਰਾਬ ਕਰਨ ਵਾਲੀ ਗੱਲ ਵਾ ਨਾ। ਹੁਣ ਅੱਜ ਕੱਲ ਗਰਮੀ ਆ, ਜੇ ਫੁਲਕੇ ਲਾ ਕੇ ਰੱਖ ਲਓ ਤੇ ਜਿੱਦਾਂ ਮਰਜ਼ੀ ਸਫਾਈ ਹੋਵੇ ਨਾ, ਤਾਂ ਵੀ ਤੁਹਾਨੂੰ ਪਤਾ ਬਾਸ਼ਨਾ ਜੀ ਆਉਣ ਡੈ ਪੈਂਦੀ ਆ ਰੋਟੀਆਂ 'ਚੋਂ।
ਆਉਂਦਾ ਪੈਂਦੀ ਹੈ ਤੇ ਤੇਰੀ ਸੱਚੀ ਗੱਲ ਵਾ।
ਆਹੋ, ਉਹ ਤੇ ਚੱਲ ਮੈਂ ਹੁਣ ਆਪਣੇ ਨਿਆਣਿਆਂ ਨੂੰ ਲਾ ਕੇ ਦਊਂਗੀ। ਮੈਂ ਇਹਨੂੰ ਇਹਦਾ ਨਿਆਣਾ ਕੀ ਤੇ ਮੇਰਾ ਕੀ, ਮੇਰੇ ਵਾਸਤੇ ਇੱਕੋ ਜਿਹੀ ਆ ਸਾਰੇ।
ਚੱਲ ਦੋ ਦੋ ਤੂੰ ਏਦਾਂ ਕਰ, ਆਟਾ ਹੋਣਾ ਵਾ ਗੁੱਝਾ ਨਹੀਂ ਤੇ ਫਿਰ ਗੁੰਨ ਲਾ ਥੋੜਾ ਜਿਹਾ। ਤੇ ਦੋ ਦੋ
ਆਟਾ ਤੇ ਬਥੇਰਾ ਗੁੰਨ ਲੈਂਦੀ ਆ, ਆਟਾ ਤੇ ਜੇ ਅਗਲਾ ਨਹੀਂ ਮੁੱਕਦਾ ਤੇ ਹੋਰ ਉਹਨਾਂ ਗੁੰਨ ਕੇ ਰੱਖ ਦਿੰਦੀ ਆ ਵੀ ਦੋਹਰੇ ਨਾ ਗੁੰਨਣਾ ਪਵੇ ਜੇ ਛੇਤੀ।
ਆਲੂ ਉਬਲਣੇ ਧਰੇ ਆ ਤੂੰ?
ਅਜੇ ਤੇ ਮੈਂ ਗੱਲ ਹੀ ਕਰਨ ਡਈ ਆ, ਕਿੱਥੋਂ ਤਰੇ ਤੇ ਉਦਾਂ ਹੀ ਰੌਲਾ ਪੈ ਗਿਆ ਵਾ।
ਚੱਲ ਤੂੰ ਏਦਾਂ ਕਰ, ਕੁੱਕਰ ਦੇ ਵਿੱਚ ਸੀਟੀਆਂ ਮਰਵਾ, ਆਲੂ ਨਿੱਕੇ ਆ ਤੇ ਉਹ ਝੱਟ ਹੋ ਜਾਣੇ ਆ। ਤੇ ਇਹਨਾਂ ਨੂੰ ਨਿਆਣਿਆਂ ਵਿਚਾਰਿਆਂ ਨੂੰ ਚੱਲ ਜੇ ਉਹਨਾਂ ਦਾ ਜੀ ਕਰਦਾ ਛੁੱਟੀ ਆ ਤੇ ਤੂੰ ਲਾ ਦੇ ਰੋਟੀਆਂ।
ਉਦਾਂ ਬੀਬੀ ਚੱਲ ਮੈਂ ਲਾ ਦਿੰਨੀ ਆ, ਮੈਂ ਮਨਾ ਨਹੀਂ ਕਰਦੀ, ਮੈਂ ਅੱਗੇ ਵੀ ਨਹੀਂ ਕਿਸੇ ਕੰਮ ਨੂੰ ਕਦੀ ਮਨਾ ਕੀਤਾ। ਪਰ ਜੇ ਨਿਆਣਿਆਂ ਦੇ ਲਾਉਣ ਲੱਗਾਂਗੇ ਰੋਟੀਆਂ, ਜਦੋਂ ਆ ਤੇਲ ਜਿਹਾ ਬਾਹਰ ਨਿਕਲਦਾ ਬਾਸ਼ਨਾ ਆਉਂਦੀ ਆ ਨਾ, ਤੇ ਬਾਹਰ ਵਾਲੇ ਗੁਆਂਢੀਆਂ ਨੂੰ ਬਾਸ਼ਨਾ ਆ ਜਾਏ ਤੇ ਉਹਨਾਂ ਦਾ ਜੀ ਕਰ ਪੈਂਦਾ ਵੀ ਆ ਹਾਏ ਉਹਨਾਂ ਦੇ ਘਰ ਵਧੀਆ ਬਾਸ਼ਨਾ ਆਉਣ ਡਈ, ਕੋਈ ਚੰਗਾ ਹੀ ਬਣ ਡਿਆ ਵਾ।
ਇਹ ਤਾਂ ਹੈ ਵਾ ਵੀ ਜੀ ਤੇ ਸਾਰਿਆਂ ਦਾ ਘਰ ਆਉਂਦਾ ਵਾ।
ਤੇ ਸਾਡੇ ਕਿਹੜੇ ਕਰਦਾ ਵਾ, ਤੇ ਸਾਡੇ ਕਿਹੜੇ ਨਾਸਾਂ ਦੇ ਕੀਟਾਣੂ ਮਰੇ ਮਰੇ ਆ ਵੀ ਜਿਹੜੀ ਸਾਡਾ ਨਹੀਂ ਜੀ ਕਰਨਾ ਵੀ ਅਸੀਂ ਵੀ ਆਲੂ ਵਾਲੀ ਖਾਈਏ।
ਜੇ ਤੁਹਾਡਾ ਜੀ ਕਰਦਾ ਨਾ ਆਲੂਆਂ ਵਾਲੀਆਂ ਖਾਣ ਨੂੰ ਤੇ ਕੋਈ ਨਹੀਂ ਤੁਸੀਂ ਪਕਾ ਲਓ, ਦਹੀਂ ਹੈਗਾ ਵਾ। ਉਹ ਏਦਾਂ ਕਰਿਓ, ਜੇ ਨਾ ਹੋਊਗਾ ਤੇ ਜੇ ਉਹਨੇ ਪਕਾ ਹੀ ਲਈਆਂ ਨਾ, ਜੇ ਪੁੱਛਦੀ ਨਹੀਂ ਕਿਸੇ ਨੂੰ, ਤੇ ਤੂੰ ਉਹ ਰਾਤ ਨੂੰ ਨਾ ਰੋਟੀਆਂ ਬਾਲਟੀ 'ਚ ਭੇਂ ਦਿਓ ਤੇ ਮਈਆਂ ਨੂੰ ਗਤਾਵਾ ਕਰ।
ਬੀਬੀ ਗੈਸ ਮੁੱਕਾ, ਖੇਚਲ ਕੀਤੀ ਤੇ ਮਈਆਂ ਤੇ ਪੈ ਜਾਣਗੀਆਂ, ਚੱਲ ਕੋਈ ਗੱਲ ਨਹੀਂ, ਤੇ ਪਰ ਅਕਲ ਤੇ ਨਾ ਨਾ ਹੋਈ ਕੋਈ ਵੀ।
ਤੇ ਹੁਣ ਫਿਰ ਕੀ ਕਰਨਾ ਧੀਏ?
ਕੋਈ ਨਹੀਂ, ਮੈਂ ਲਾ ਲੈਨੀ ਆ।
ਤੇ ਲੜੋ ਨਾ। ਮੈਨੂੰ ਨੀ ਇਹ ਕੰਮ ਮੈਨੂੰ ਨੀ ਇਹ ਕੰਮ ਚੰਗਾ ਲੱਗਦਾ।
ਲੜਨ ਵਾਲੀਆਂ ਗੱਲਾਂ ਇਹੋ ਹੀ ਕਰਦੀ ਆ, ਮੈਂ ਨਹੀਂ ਕਰਦੀ।
ਦੋ ਤੁਸੀਂ ਜਾਣੀਆਂ ਹੀ ਹੋ, ਦੋ ਇੱਕ ਇੱਕ ਤੁਹਾਡਾ ਨਿਆਣਾ ਹੀ ਹੋ, ਕੀ ਕਰਦੀਆਂ ਵੇ? ਨਾ ਇੱਕ ਦੂਜੇ ਨੂੰ ਪੁੱਛਦੀਆਂ ਵਾ, ਨਾ ਕੋਈ ਗੱਲ ਕਰਦੀਆਂ, ਤੇ ਇਸ ਤਰ੍ਹਾਂ ਰੌਲਾ ਪਾ ਕੇ ਬਹਿ ਜਾਂਦੀਆਂ। ਤੇ ਜੇ ਇੱਕ ਦੂਜੇ ਨੂੰ ਪੁੱਛ ਹੀ ਲੈਣ ਤੇ ਆਪੇ ਨਾ ਹੋਵੇ ਇਸ ਤਰ੍ਹਾਂ ਸਾਡੇ ਘਰ। ਅੱਛਾ, ਟਾਈਮ ਹੀ ਕੱਢਣ ਵਾ।
ਸੁੱਤੇ?
ਨਹੀਂ ਸੁੱਤਾ ਤੇ ਉਦਾਂ ਹੀ ਅੱਖ ਜੀ ਲੱਗ ਗਈ, ਇੱਥੇ ਲੰਮਾ ਪਿਆ।
ਰੋਟੀ ਲਿਆਦਾ?
ਰੋਟੀ?
ਹਾਂ।
ਉਹ ਮੈਨੂੰ ਉਹਦਾ ਕਹਿ ਗਿਆ ਕਿੱਦਾਂ ਪਰੌਂਠੇ ਪਕਾਏ ਅੱਜ ਆਲੂਆਂ ਵਾਲੇ, ਉਹ ਤੇ ਗੁਰਵਰ।
ਤੁਹਾਨੂੰ ਸਾਰੇ ਟੱਬਰ ਨੂੰ ਪਤਾ ਵੀ ਆਲੂ ਵਾਲੇ ਪਰੌਂਠੇ ਬੰਨੇ, ਮੈਨੂੰ ਕੱਲੀ ਨੂੰ ਨਹੀਂ ਪਤਾ ਵੀ ਆਲੂ ਵਾਲੇ ਪਰੌਂਠੇ ਬੰਨੇ ਅੱਜ।
ਤੈਨੂੰ ਨਹੀਂ ਪਤਾ?
ਮੈਨੂੰ ਕਿਹਨੇ ਦੱਸਿਆ ਵੀ ਆਲੂ ਵਾਲੇ ਪਰੌਂਠੇ ਬਣਾਉਣੇ ਆ?
ਮੈਨੂੰ ਨਹੀਂ ਪਤਾ, ਇੱਥੇ ਮੇਥੋਂ ਤੇ ਆਇਆ ਸੀ, ਉਹਦੇ ਆਇਆ ਸੀ, ਕਹਿੰਦਾ ਚਾਚੂ ਅੱਜ ਇਹ ਪਰੌਂਠੇ ਬਣਨੇ ਆਲੂਆਂ ਵਾਲੇ।
ਆਹ ਨਿਆਣਿਆਂ ਨੂੰ ਵੀ ਪਤਾ ਤੇ ਮੈਨੂੰ ਪਤਾ ਹੀ ਨਹੀਂ ਹੈਗਾ। ਮੈਂ ਤਾਂ ਸਗੋਂ ਸਬਜ਼ੀ ਵੀ ਬਣਾ ਲਈ ਤੇ ਮੈਂ ਰੋਟੀਆਂ ਵੀ ਲਾ ਲਈਆਂ ਵਾ।
ਅੱਛਾ, ਤੂੰ ਰੋਟੀ ਪਕਾ ਲਈ ਆ?
ਆਹੋ।
ਚੱਲ ਫਿਰ ਰੋਟੀ ਲੈ ਆ ਫਿਰ। ਨਹੀਂ, ਮੈਂ ਤਾਂ ਮੂੰਹ 'ਚ ਪਾਣ ਡਿਆ ਸੀ, ਮੂੰਹ 'ਚ ਪਾਣੀ ਆਉਣ ਡਿਆ। ਚੱਲ ਆਲੂ ਵਾਲੇ ਪਰੌਂਠੇ ਖਾਵਾਂਗੇ।
ਫਿਰ ਮੈਂ ਏਦਾਂ ਕਰੂੰਗੀ, ਮੈਂ ਸਵੇਰੇ ਲਾ ਦੂੰਗੀ ਆਲੂ ਵਾਲੇ।
ਚੱਲ ਸਵੇਰੇ ਬਣਾ ਲਈ।
ਆਹੋ, ਸਵੇਰੇ ਫਿਰ ਲਾ ਦੂੰਗੀ। ਹੁਣ ਤਾਂ ਮੈਂ ਰੋਟੀਆਂ ਵੀ ਪਕਾ ਲਈਆਂ ਤੇ ਸਬਜ਼ੀ ਵੀ ਬਣਾਈ ਆ। ਜਦ ਮੈਂ ਸਗੋਂ ਪਹਿਲਾਂ ਦੱਸ ਦਿੰਦੇ ਤੇ ਮੈਂ ਉਹ ਆਲੂਆਂ ਵਾਲੇ ਲਾ ਲੈਂਦੀ।
ਚੱਲ ਫੇਰ ਕੀ ਹੋਇਆ, ਚੱਲ ਬਣ ਗਈ ਸਬਜ਼ੀ ਤੇ। ਸਬਜ਼ੀ ਕਾਹਦੀ ਬਣਾਈ?
ਸਬਜ਼ੀ ਰਾਜਮਾਂਹ ਦੀ।
ਅੱਛਾ, ਠੀਕ ਆ। ਤੇ ਕਿੱਥੇ ਕਿੱਥੇ ਆ ਨਿਆਣੇ ਫਿਰ?
ਹਾਂ? ਨਿਆਣੇ ਪਹਿਲਾਂ ਇੱਧਰ ਨਹੀਂ ਸੀਗੇ।
ਆਹੋ, ਇੱਥੋਂ ਮੇਥੋਂ ਹੀ ਗਏ ਆ ਕਿ।
ਪਤਾ ਨੀ ਫਿਰ ਬਾਹਰ ਖੇਡਣ ਲੱਗ ਗਏ ਹੋਣੇ, ਮੈਨੂੰ ਨਹੀਂ ਟੱਕਰੇ ਹੈਗੇ।
ਚੱਲ ਫਿਰ ਲੈ ਆ, ਰੋਟੀ ਲੈ ਆ।
ਚਲੋ ਠੀਕ।